ਹਾਂਜੀ, ਇਹ ਸੁਬਾਹ ਦੇ 6 ਵਜੇ ਆ। ਸੋ ਮੈਂ ਹੁਣ ਇਹਨੂੰ ਦੇਖਿਆ ਕਿ ਇਹ ਟਿਕ ਗਈ ਹੈਗੀ, ਕਿਉਂਕਿ ਵਿਚਾਰੀ ਸਾਰੀ ਰਾਤ ਬਹੁਤ ਤਕਲੀਫ 'ਚ ਰਹੀ ਹੈ, ਕਿਉਂਕਿ ਇਹਦਾ ਥੱਲੜਾ ਪਾਸਾ ਜਿਹੜਾ ਉਹ ਸਾਰਾ ਜ਼ਖਮਾਂ ਦੇ ਨਾਲ ਭਰਿਆ ਪਿਆ। ਲੱਤ ਵੀ ਵਿਚਾਰੀ ਦੀ ਟੁੱਟੀ ਹੋਈ ਹੈ, ਕਿਉਂਕਿ ਉਹ ਗੱਡੀ ਜਿਹਦੇ ਥੱਲੇ ਆਈ, ਉਹ ਇਹਨੂੰ ਕਾਫੀ ਦੂਰ ਤੱਕ ਰਗੜਦੀ ਲੈ ਕੇ ਗਈ, ਜਿਹਦੇ ਨਾਲ ਇਹਦੇ ਸਾਰੀ ਮਤਲਬ ਥੱਲੇ ਸਾਰੀ ਸਕਿਨ ਉਖੜ ਗਈ ਹੈ। ਸੋ ਵਿਚਾਰੀ ਪਈ ਵੀ ਉਸੇ ਪਾਸੇ ਆ, ਪਰ ਉਹ ਕੀ ਕਰੀਏ, ਮਤਲਬ ਇਹਨੇ ਆਪਦੀ ਮਰਜ਼ੀ ਨਾਲ ਹੀ ਪੈਣਾ। ਸਾਰੀ ਰਾਤ ਬਹੁਤ ਤਕਲੀਫ 'ਚ ਰਹੀ ਹੈ ਇਹ। ਅਤੇ ਉਸ ਤੋਂ ਬਾਅਦ ਇਹਨੇ 1 ਵਜੇ ਬੱਚੇ ਨੂੰ ਜਨਮ ਦਿੱਤਾ ਅਤੇ ਉਸ ਤੋਂ ਬਾਅਦ ਲਗਾਤਾਰ ਥੋੜ੍ਹੇ ਥੋੜ੍ਹੇ ਸਮੇਂ ਤੋਂ ਇਹਨੇ ਮਤਲਬ ਹੁਣ ਤੱਕ ਇਹਨੇ ਸੱਤ ਬੱਚਿਆਂ ਨੂੰ ਜਨਮ ਦਿੱਤਾ ਹੈਗਾ ਗਾ। ਅਤੇ ਮਤਲਬ ਹਾਲਤ ਇਹਦੀ ਬਹੁਤ ਨਾਜ਼ੁਕ ਸੀਗੀ। ਡਾਕਟਰ ਨੇ ਕਿਹਾ ਸੀ ਕਿ ਇਹਨੂੰ ਆਪਦੇ ਦੇਖ ਰੇਖ ਦੇ ਵਿੱਚ ਰੱਖਣਾ, ਕਿ ਬਾਹਰ ਇਹਨੂੰ ਵਿਚਾਰੀ ਨੂੰ ਰੱਖ ਨਹੀਂ ਸਕਦੇ ਸੀ, ਹਾਲਾਤ ਇਹਦੇ ਇੰਨੇ ਮਾੜੇ ਸੀਗੇ। ਅਤੇ ਚਲੋ ਪਰਮਾਤਮਾ ਦਾ ਸ਼ੁਕਰ ਹੈ ਕਿ ਇਹਨੇ ਬੱਚਿਆਂ ਨੂੰ ਜਨਮ ਦਿੱਤਾ, ਬੱਚੇ ਸਹੀ ਸਲਾਮਤ ਆ ਸਾਰੇ, ਇਹ ਆਪ ਵੀ ਕੁਛ ਠੀਕ ਹੈ। ਅਤੇ ਮਨ ਨੂੰ ਮੇਰੇ ਨੂੰ ਵੀ ਕੁਛ ਸਕੂਨ ਮਿਲਿਆ, ਕਿਉਂਕਿ ਸਾਰੀ ਰਾਤ ਮੈਂ ਇਹਨੂੰ ਤਕਲੀਫ 'ਚ ਵੇਖਿਆ ਅਤੇ ਮੈਂ ਉਹਦੇ ਲਈ ਕਰ ਕੁਛ ਨਹੀਂ ਸਕਦਾ ਸੀਗਾ। ਰਾਤ ਨੂੰ ਤਾਂ ਮੈਂ ਉਸ ਪਰਮਾਤਮਾ ਨੂੰ ਅਰਦਾਸ ਹੀ ਕਰ ਸਕਦਾ ਸੀ ਕਿ ਵਿਚਾਰੀ ਠੀਕ ਰਵੇ ਇਹ, ਇਹਦੇ ਬੱਚਿਆਂ ਦਾ ਜਨਮ ਹੋ ਜੇ ਸਹੀ ਸਲਾਮਤ। ਅਤੇ ਸੋ ਪਰਮਾਤਮਾ ਨੇ ਬੜੀ ਵਧੀਆ ਸੁਣੀ, ਇਹਦਾ ਬੱਚਿਆਂ ਦਾ ਜਨਮ ਹੋ ਗਿਆ ਸਾਰਿਆਂ ਦਾ, ਠੀਕ ਠਾਕ ਹੈਗੀ ਹੈ। ਹੁਣ ਇਹ ਆਰਾਮ ਕਰ ਰਹੀ ਹੈ। ਇਹਨੂੰ ਖਾਣਾ ਮੈਂ ਪਾਤਾ ਸੀ ਦੁੱਧ ਗਰਮ ਕਰਕੇ, ਸੋ ਇਹਨੇ ਥੋੜ੍ਹਾ ਜਿਹਾ ਪੀ ਲਿਆ ਹੈਗਾ। ਅਤੇ ਪਰਮਾਤਮਾ ਦਾ ਬੜਾ ਸ਼ੁਕਰਾਨਾ। ਅਤੇ ਹੁਣ ਇਹ ਜਿੰਨੀ ਦੇਰ ਵੀ ਇਹ ਠੀਕ ਨਹੀਂ ਹੁੰਦੀ, ਉਨੀ ਦੇਰ ਇਹ ਮੇਰੇ ਕੋਲ ਇੱਥੇ ਘਰ ਹੀ ਰਹੂਗੀ, ਇੱਥੇ ਹੀ ਇਹਦਾ ਟਰੀਟਮੈਂਟ ਕਰਾਵਾਂਗੇ। ਸੋ ਉਸ ਤੋਂ ਬਾਅਦ ਦੇਖਾਂਗੇ ਫਿਰ ਇਹਦਾ ਕੀ ਕਰਨਾ ਹੈਗਾ। ਫਿਲਹਾਲ ਇਹ ਹੁਣ ਸੇਫ ਹੈ, ਮੇਰੇ ਕੋਲ ਹੈ, ਮੈਂ ਇਹਦਾ ਖਿਆਲ ਰੱਖ ਰਿਹਾ ਔਰ ਕੋਈ ਦਿੱਕਤ ਇਹਨੂੰ ਨਾ ਆਵੇ, ਉਹਦੇ ਲਈ ਪੂਰਾ ਪ੍ਰਯਾਸ ਕਰਾਂਗੇ। ਸੋ ਡਾਕਟਰ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਬਹੁਤ ਹੈਲਪ ਕੀਤੀ ਇਹਦੀ ਜਾਨ ਨੂੰ ਬਚਾਉਣ ਵਾਸਤੇ, ਅਤੇ ਪਰਮਾਤਮਾ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਇਹਦੇ 'ਤੇ ਕਿਰਪਾ ਕੀਤੀ ਅਤੇ ਇਹਦੀ ਡਿਲੀਵਰੀ ਸਹੀ ਹੋ ਗਈ ਔਰ ਇਹ ਆਪ ਵੀ ਸਲਾਮਤ ਹੈ। ਬਹੁਤ ਧੰਨਵਾਦ ਪਰਮਾਤਮਾ ਦਾ, ਬਹੁਤ ਧੰਨਵਾਦ।